ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ C seven Australia ਤੇ ਮੈਂ ਤੁਹਾਡਾ ਦੋਸਤ ਸਹਿਰਾਜ ਸਿੰਘ ਬਿਲਾਸਪੁਰ। ਅੱਜ ਆਪਾਂ ਆਸਟ੍ਰੇਲੀਆ ਦੇ ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਸੂਬੇ ਵਿਕਟੋਰੀਆ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਸਟ੍ਰੇਲੀਆ ਦੇ ਵਿੱਚ ਛੇ ਸਟੇਟਸ ਤੇ ਦੋ ਟੈਰੀਟਰੀਜ਼ ਨੇ। ਇਹਨਾਂ ਵਿੱਚੋਂ ਵਿਕਟੋਰੀਆ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਟੇਟ ਹੈ। ਐਨਾ ਹੀ ਨਹੀਂ, ਜਿਵੇਂ ਮੁੰਬਈ ਨੂੰ ਇੰਡੀਆ ਦੀ ਫਾਈਨੈਂਸ਼ੀਅਲ ਕੈਪੀਟਲ ਕਿਹਾ ਜਾਂਦਾ ਹੈ, ਉਵੇਂ ਹੀ ਮੈਲਬਨ ਨੂੰ ਆਸਟ੍ਰੇਲੀਆ ਦੀ ਫਾਈਨੈਂਸ਼ੀਅਲ ਕੈਪੀਟਲ ਕਿਹਾ ਜਾਂਦਾ ਹੈ। ਤੇ ਆਸਟ੍ਰੇਲੀਆ ਦੇ ਵਿੱਚ ਜਿਹੜਾ ਇਹ ਵਿਕਟੋਰੀਆ ਸਟੇਟ ਹੈ, ਇੱਥੇ ਪੰਜਾਬੀਆਂ ਦੀ ਵੀ ਗਿਣਤੀ ਵੱਡੀ ਤਾਦਾਦ 'ਚ ਹੈ। ਸੋ ਇਸ ਦੀ ਗੱਲਬਾਤ ਕਰਨੀ ਤਾਂ ਲਾਜ਼ਮੀ ਹੈ। ਸੋ ਆਓ ਸ਼ੁਰੂ ਕਰੀਏ। ਇੱਥੋਂ ਦੀ ਜਿਹੜੀ ਆਬਾਦੀ ਹੈ ਵਿਕਟੋਰੀਆ ਦੀ, ਉਹ ਹੈਗੀ ਹੈ ਜੀ ਸੱਤ ਮਿਲੀਅਨ। ਤੇ ਜੇ ਆਪਾਂ ਗੱਲ ਕਰੀਏ ਇੱਥੋਂ ਦੀ ਰਾਜਧਾਨੀ ਮੈਲਬਨ ਦੀ, ਮੈਲਬਨ ਦੀ ਜਿਹੜੀ ਆਬਾਦੀ ਹੈਗੀ ਆ, ਉਹ ਹੈਗੀ ਆ ਪੰਜ ਪੁਆਇੰਟ ਤਿੰਨ ਮਿਲੀਅਨ। ਤੇ ਹੁਣ ਆਪਾਂ ਥੋੜ੍ਹੀ ਜਿਹੀ ਸਰਕਾਰ ਤੇ ਵੀ ਝਾਤ ਮਾਰ ਲੈਂਦੇ ਹਾਂ। ਇਹ ਜਿਹੜਾ ਇੱਥੋਂ ਦਾ ਹੈੱਡ ਆਫ ਸਟੇਟ ਹੁੰਦਾ, ਉਹਨੂੰ ਪ੍ਰੀਮੀਅਰ ਕਹਿੰਦੇ ਨੇ। ਇਹ ਇੰਡੀਆ ਦੇ ਵਿੱਚ ਮੁੱਖ ਮੰਤਰੀ ਦੇ ਇਕੁਇਵਲੈਂਟ ਹੁੰਦਾ। ਤੇ ਮੌਜੂਦਾ ਪ੍ਰੀਮੀਅਰ ਜਿਹੜੇ ਹੈਗੇ ਆ, ਉਹਨਾਂ ਦਾ ਨਾਮ ਜਸਿੰਟਾ ਐਲਨ ਨੇ ਤੇ ਉਹ ਲੇਬਰ ਪਾਰਟੀ ਨਾਲ ਸੰਬੰਧ ਰੱਖਦੇ ਨੇ। ਤੇ ਜੇ ਆਪਾਂ ਇੱਥੋਂ ਦੇ ਸਦਨਾਂ ਦੀ ਗੱਲ ਕਰੀਏ, ਇੱਥੋਂ ਦਾ ਜਿਹੜਾ ਲੋਅਰ ਹਾਊਸ ਆ, ਉਹਨੂੰ ਵਿਕਟੋਰੀਅਨ ਲੈਜਿਸਲੇਟਿਵ ਅਸੈਂਬਲੀ ਕਹਿੰਦੇ ਨੇ ਤੇ ਇਹਦੇ ਵਿੱਚ ਅਠਾਸੀ ਮੈਂਬਰ ਹੁੰਦੇ ਨੇ ਤੇ ਹਰ ਕਨਸਟੀਟਿਊਂਸੀ ਦੇ ਵਿੱਚ ਚੋਣਾਂ ਹੁੰਦੀਆਂ ਨੇ ਤੇ ਜਿਹੜੀ ਪਾਰਟੀ ਸਭ ਤੋਂ ਜ਼ਿਆਦਾ ਸੀਟਾਂ ਲੈਣ ਦੇ ਵਿੱਚ ਕਾਮਯਾਬ ਹੁੰਦੀ ਹੈ, ਉਹਦੀ ਇੱਥੇ ਸਰਕਾਰ ਬਣਦੀ ਹੈ। ਤੇ ਜੇ ਆਪਾਂ ਵਿਕਟੋਰੀਅਨ ਲੈਜਿਸਲੇਟਿਵ ਕਾਉਂਸਲ ਦੀ ਗੱਲ ਕਰੀਏ, ਉਹ ਅਪਰ ਹਾਊਸ ਹੈ ਤੇ ਇੱਥੇ ਚਾਲੀ ਸੀਟਾਂ ਨੇ। ਇੱਥੇ ਵਿਕਟੋਰੀਆ ਦੇ ਵਿੱਚ ਅੱਠ ਰੀਜਨ ਨੇ, ਇੱਕ ਰੀਜਨ ਦੇ ਵਿੱਚ ਪੰਜ ਮੈਂਬਰ ਚੁਣੇ ਜਾਂਦੇ ਨੇ ਤੇ ਐਵੇਂ ਹੀ ਸਾਰੇ ਟੋਟਲ ਚਾਲੀ ਮੈਂਬਰ ਇਹਦੇ ਵਿੱਚ ਹੈਗੇ ਨੇ। ਤੇ ਇਹ ਬਿੱਲ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਅਹਿਮ ਭੂਮਿਕਾ Victorian Legislative Council upper house ਨਿਭਾਉਂਦਾ ਤੇ ਜਿਹੜਾ ਲੋਅਰ ਹਾਊਸ ਆ, ਉਹ ਡਿਬੇਟਿੰਗ ਦੇ ਲਈ ਬਹੁਤ ਅਹਿਮ ਹੈ। ਤੇ ਜੇ ਆਪਾਂ ਲੋਕਲ ਸਰਕਾਰਾਂ ਦੀ ਗੱਲ ਕਰੀਏ, ਲੋਕਲ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਉਹ ਉਹਨਾਂ ਨੂੰ ਕਹਿੰਦੇ ਆ ਜੀ ਕਾਉਂਸਲਸ। ਕਾਉਂਸਲ ਇੱਥੇ ਉਨਾਸੀ ਨੇ ਤੇ ਹਰ ਵਾਰਡ ਦੇ ਵਿੱਚੋਂ ਮੈਂਬਰ ਚੁਣੇ ਜਾਂਦੇ ਨੇ। ਇੱਕ ਰੀਜਨ, ਇੱਕ ਕਾਉਂਸਲ ਦੇ ਵਿੱਚ ਵਾਰਡਸ ਹੁੰਦੇ ਨੇ ਤੇ ਉਹਨਾਂ ਵਾਰਡਸ ਦੇ ਵਿੱਚ ਕਾਉਂਸਲਰ ਚੁਣੇ ਜਾਂਦੇ ਨੇ ਤੇ ਉਹ ਕਾਉਂਸਲਰ ਇਕੱਠੇ ਬੈਠ ਕੇ ਆਪਣੇ ਆਪਣੀ ਕਾਉਂਸਲ ਨੂੰ ਬੈਟਰ ਬਣਾਉਣ ਦੀ ਯੋਜਨਾਵਾਂ ਬਣਾਉਂਦੇ ਨੇ। ਇਹ ਸੀ ਜੀ ਇਨਫੋਰਮੇਸ਼ਨ ਵਿਕਟੋਰੀਆ ਬਾਰੇ ਤੇ ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ। ਸਤਿ ਸ਼੍ਰੀ ਅਕਾਲ ਜੀ ਤੇ C seven Australia ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।